ਕੇਂਦਰ ਸਰਕਾਰ ਵੱਲੋਂ ਪੂਰੇ ਦੇਸ਼ ਭਰ ਨੂੰ ਸਵੱਛ ਬਣਾਉਣ ਲਈ ਸਵੱਛ ਅਭਿਆਨ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜਿਸ ਦਾ ਕਿ ਹਰ ਸਾਲ ਸਰਵੇਖਣ ਕੀਤਾ ਜਾਂਦਾ ਹੈ। ਇਸ ਵਾਰ ਵੀ 2023 ਦਾ ਤਾਜ਼ਾ ਸਰਵੇਖਣ ਕੀਤਾ ਗਿਆ ਤਾਂ ਤਾਜ਼ਾ ਸਰਵੇਖਣ ਦੇ ਵਿੱਚ ਪੰਜਾਬ ਦੇ ਜ਼ਿਲ੍ਹਾ Faridkot ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਹ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਰੈਂਕਿੰਗ ਤੋਂ ਥੱਲੇ ਗਿਆ ਹੈ। Faridkot ਦੇ ਤਿੰਨੇ ਹੀ ਡਿਵੀਜ਼ਨ ਇਸ ਵਾਰ ਰੈਂਕਿੰਗ ਦੇ ਵਿੱਚੋਂ ਕਾਫੀ ਨੰਬਰ ਥੱਲੇ ਗਏ ਨੇ। ਜੇਕਰ ਰੈਂਕਿੰਗ ਦੀ ਗੱਲ ਕੀਤੀ ਜਾਵੇ ਤਾਂ ਪਿਛਲੀ ਵਾਰ Faridkot 10ਵੇਂ ਸਥਾਨ ਤੇ ਸੀ ਅਤੇ ਜੋ ਕਿ ਹੁਣ 78ਵੇਂ ਨੰਬਰ ਤੇ ਰਹਿ ਗਿਆ ਹੈ। ਅਤੇ ਨਾਲ ਹੀ ਕੋਟਕਪੂਰਾ ਦੀ ਗੱਲ ਕੀਤੀ ਜਾਵੇ, ਉਹ ਸਫਾਈ ਦੇ ਵਿੱਚੋਂ 14ਵੇਂ ਨੰਬਰ ਤੇ ਸੀ, ਹੁਣ 106ਵੇਂ ਨੰਬਰ ਤੇ ਹੈ। ਅਤੇ ਨਾਲ ਹੀ ਜੈਤੋ ਦੀ ਗੱਲ ਕੀਤੀ ਜਾਵੇ ਤਾਂ ਜੈਤੋ ਪਿਛਲੀ ਵਾਰ 14ਵੇਂ ਨੰਬਰ ਤੇ ਸੀ ਅਤੇ ਇਸ ਵਾਰ 101ਵੇਂ ਨੰਬਰ ਤੇ ਆਇਆ ਹੈ। ਇਹਨਾਂ ਅੰਕੜਿਆਂ ਨੇ ਇੱਕ ਵਾਰ ਜਿੱਥੇ ਸਭ ਨੂੰ ਹੈਰਾਨ ਕੀਤਾ ਹੈ, ਉੱਥੇ ਹੀ ਕਿਤੇ ਨਾ ਕਿਤੇ ਪ੍ਰਸ਼ਾਸਨ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਲਗਾਤਾਰ ਕਈ ਮੁਲਾਜ਼ਮ ਪਿਛਲੇ ਸਮੇਂ ਸਰਕਾਰਾਂ ਵੱਲੋਂ ਪੱਕੇ ਵੀ ਕੀਤੇ ਗਏ ਸੀ, ਸਰਕਾਰ ਵੱਲੋਂ ਸਵੱਛ ਅਭਿਆਨ ਵੀ ਚਲਾਇਆ ਗਿਆ ਸੀ, ਹਾਲਾਂਕਿ ਦਾਅਵੇ ਵੀ ਕੀਤੇ ਗਏ ਨੇ ਕਿ ਸਫਾਈ ਦੇ ਵੱਲ ਧਿਆਨ ਦਿੱਤਾ ਜਾਵੇਗਾ, ਪਰ ਉਸ ਦੇ ਬਾਵਜੂਦ ਵੀ ਅੰਕੜਿਆਂ ਦੇ ਵਿੱਚ ਕਾਫੀ ਗਿਰਾਵਟ ਆਈ, ਜਿਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਤੁਸੀਂ ਖੁਦ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਕੂੜਾ ਜਮ੍ਹਾਂ ਹੋਇਆ ਪਿਆ ਹੈ, ਉੱਤੇ ਅਵਾਰਾ ਪਸ਼ੂ ਫਿਰ ਰਹੇ ਹਨ। Faridkot ਜਿਲ੍ਹੇ ਦੇ ਤਿੰਨੇ ਡਿਵੀਜ਼ਨਾਂ ਦੇ ਵਿੱਚ ਲੱਗੇ ਹੋਏ ਕੂੜੇ ਦੇ ਢੇਰ ਦਾ ਕਾਰਨ ਕਿਤੇ ਨਾ ਕਿਤੇ ਲੋਕ ਵੀ ਨਾਰਾਜ਼ਗੀ ਜ਼ਾਹਰ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਕਾਰਨਾਂ ਕਰਕੇ ਹੀ ਅੰਕੜਿਆਂ ਦੇ ਵਿੱਚ ਪਿਛਲੀ ਵਾਰ ਨਾਲੋਂ ਕਾਫੀ ਨੀਚੇ ਗਏ ਨੇ। ਦੂਜੇ ਪਾਸੇ ਇਸ ਸੰਬੰਧ ਦੇ ਵਿੱਚ Faridkot ਦੇ ਡਿਪਟੀ ਕਮਿਸ਼ਨਰ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਜਲਦ ਹੀ ਰਿਪੋਰਟ ਦੇ ਆਧਾਰ ਤੇ ਪੜਤਾਲ ਕੀਤੀ ਜਾਵੇਗੀ ਅਤੇ ਆਉਣ ਵਾਲੇ ਸਮੇਂ ਦੇ Faridkot ਨੂੰ ਇੱਕ ਵਾਰ ਫਿਰ ਅੰਕੜਿਆਂ ਦੇ ਵਿੱਚ ਅੱਗੇ ਲਿਆਂਦਾ ਜਾਵੇਗਾ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ Faridkot ਜਿਲ੍ਹੇ ਦੇ ਤਿੰਨੇ ਹਲਕਿਆਂ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਉਹਨਾਂ ਉੱਪਰ ਅਵਾਰਾ ਪਸ਼ੂ ਫਿਰ ਰਹੇ ਨੇ। ਦੂਜੇ ਪਾਸੇ ਜੋ Faridkot ਦੇ ਡਿਪਟੀ ਕਮਿਸ਼ਨਰ ਵੱਲੋਂ ਦਾਅਵਾ ਕੀਤਾ ਗਿਆ ਹੈ, ਇਹ ਕਿੰਨਾ ਕੁ ਪੂਰਾ ਹੁੰਦਾ ਹੈ? ਤੁਸੀਂ ਵੀ ਸੁਣੋ ਇਸ ਮੌਕੇ ਲੋਕਾਂ ਨੇ ਕੀ ਕਿਹਾ ਅਤੇ ਕੀ ਕਿਹਾ ਡਿਪਟੀ ਕਮਿਸ਼ਨਰ Faridkot ਨੇ।
ਮੇਰਾ ਨਾਮ ਸ਼ਗਨਪ੍ਰੀਤ ਸਿੰਘ, ਸਨ ਆਫ ਲਛਮਣ ਸਿੰਘ, ਪਿੰਡ ਸੂਰੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਪਿੰਡਾਂ 'ਚੋਂ ਇੱਥੇ ਆਉਂਦੇ ਹਾਂ ਜੀ, ਪਰ ਇੱਥੇ ਅਸੀਂ ਗੰਦਗੀ ਵੇਖ ਕੇ ਵੇਖੋ ਇੱਧਰ ਬਹੁਤ ਹੈਰਾਨ ਹੁੰਦੇ ਹਾਂ। ਸਾਡੇ ਪਿੰਡਾਂ 'ਚ ਹੀ ਸ਼ਹਿਰਾਂ ਨਾਲੋਂ ਵੱਧ ਸਫਾਈ ਆ। ਹੁਣ ਸੈਂਟਰ ਸਰਕਾਰ ਨੇ ਸਵੱਛ ਭਾਰਤ ਅਭਿਆਨ ਚਲਾਇਆ ਸੀਗਾ, ਪਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਕੋਈ ਚੰਗਾ ਰਿਜ਼ਲਟ ਨਹੀਂ ਮਿਲਿਆ ਜੀ। ਸਾਫ਼ ਸਫਾਈ ਸੀਗੀ, ਪਰ ਹੁਣ ਬਹੁਤ ਜ਼ਿਆਦਾ ਗੰਦਗੀ ਇੱਥੇ ਫੈਲੀ ਹੋਈ ਆ। ਬਹੁਤ ਸਾਰੇ ਸਟੂਡੈਂਟਾਂ ਨੂੰ ਵੀ ਚਾਹੀਦਾ ਵੀ ਉਹ ਆਪਦੀਆਂ ਸਟਿੰਗਾਂ ਵਗੈਰਾ, ਫਰੂਟੀਆਂ ਵਗੈਰਾ ਪੀ ਕੇ ਸਿੱਧੀਆਂ ਹੀ ਸੁੱਟ ਦਿੰਦੇ ਆ। ਉਹਨਾਂ ਨੂੰ ਚਾਹੀਦਾ ਵੀ ਡਸਟਬੀਨ 'ਚ ਸੁੱਟਣ ਅਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਇੱਥੇ ਸਫਾਈ ਮੁਹਿੰਮ ਚਲਾਈ ਜਾਵੇ ਜੀ।
ਜਿਵੇਂ ਹੁਣ Faridkot ਜਿਲ੍ਹੇ ਦੀ ਗੱਲ ਕਰੀਏ ਆਪਾਂ, Faridkot 78 ਨੰਬਰ ਤੇ ਜਾ ਵੜਿਆ, ਕੋਟਕਪੂਰਾ 106 ਤੇ, ਜੈਤੋ 101 ਤੇ ਜਾ ਵੜਿਆ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਹੁਣ ਕੋਟਕਪੂਰਾ ਸ਼ਹਿਰ ਦੇ ਵਿੱਚ ਬਹੁਤ ਗੰਦਗੀ ਆ। ਪਹਿਲਾਂ ਜੈਤੋ ਸ਼ਹਿਰ ਦੇ ਵਿੱਚ ਸਭ ਤੋਂ ਵੱਧ ਗੰਦਗੀ ਸੀ, ਜੈਤੋ ਆਪਣੇ ਤੋਂ ਅੱਗੇ ਜਾ ਰਿਹਾ, ਪਰ ਕੋਟਕਪੂਰਾ ਨੂੰ ਵਿੱਚ ਤਾਂ ਬਹੁਤ ਜ਼ਿਆਦਾ ਗੰਦਗੀ ਆ ਅੱਜ ਦੇ ਟਾਈਮ 'ਚ।
ਬਾਬਾ ਫਰੀਦ ਦੀ ਧਰਤੀ ਹੈ, ਸਫਾਈ।
ਹਾਂਜੀ, ਬਹੁਤ ਪਵਿੱਤਰ ਧਰਤੀ ਆ, ਪਰ ਲੋਕਾਂ ਨੇ ਕੁਛ ਨਹੀਂ ਵੇਖਿਆ, ਆਸਾ ਪਾਸਾ ਵੇਖ ਕੇ ਬਸ ਸੁੱਟ ਦਿੰਦੇ ਆ, ਡਸਟਬੀਨ ਦੀ ਵਰਤੋਂ ਨਹੀਂ ਕਰਦੇ। ਅਤੇ ਸਰਕਾਰ ਨੂੰ ਵੀ ਚਾਹੀਦਾ ਵੀ ਜਗ੍ਹਾ ਜਗ੍ਹਾ ਡਸਟਬੀਨ ਲਾਉਣ, ਪਾਰਕਾਂ ਵਗੈਰਾ ਦੇ ਵਿੱਚ ਵੀ ਬਹੁਤ ਗੰਦਗੀ ਹੈ।
ਮੇਰਾ ਨਾਮ ਰਕੇਸ਼ ਮੰਗਲ ਹੈ, ਮੈਂ ਇੱਕ ਵਪਾਰੀ ਹਾਂ। ਜਿਸ ਪੁਲ ਦੇ ਉੱਪਰ ਅਸੀਂ ਖੜ੍ਹੇ ਹਾਂ, ਜਿੱਥੇ ਕਿ ਗੰਦਗੀ ਦੇ ਢੇਰ ਲੱਗੇ ਹੈ, ਉਸ ਦੇ ਬਿਲਕੁਲ ਨਾਲ ਹੀ ਮੇਰੀ ਦੁਕਾਨ ਹੈ।
ਇਹ ਜਿਹੜਾ ਗੰਦਗੀ ਦੇ ਢੇਰ ਹੈ, ਇਹ ਲੋਕਾਂ ਦੀ ਮੌਤ ਨੂੰ ਬੁਲਾਵਾ ਹੈ। ਇੱਥੇ ਹੁਣ ਤੁਸੀਂ ਪਿੱਛੇ ਵੇਖ ਸਕਦੇ ਹੋ, ਢੱਠੇ ਖੜੇ ਆ। ਇਹ ਕਿਸੇ ਵੀ ਵਹੀਕਲ ਨੂੰ ਟੱਚ ਕਰ ਸਕਦੇ ਆ ਤੇ ਇਸ ਦੇ ਨਾਲ ਕਿਸੇ ਜਾਨੀ ਮਾਲ ਨੁਕਸਾਨ ਹੋ ਸਕਦਾ ਹੈ। ਸਵੱਛਤਾ ਦੇ ਆਧਾਰ ਦੇ ਉੱਪਰ ਕੋਟਕਪੂਰਾ ਕਿਸੇ ਟਾਈਮ ਬਹੁਤ ਉੱਪਰ ਹੁੰਦਾ ਸੀ, ਹੁਣ ਤਾਂ ਅਸੀਂ ਜੈਤੋ ਤੋਂ ਵੀ ਹੇਠਾਂ ਚਲੇ ਗਏ। ਇਹਦੇ ਵਾਸਤੇ ਤਾਂ ਸਾਨੂੰ ਸ਼ਰਮ ਦੇ ਪਾਤਰ ਹੋਣਾ ਚਾਹੀਦਾ ਹੈ, ਸਾਡੀ ਕਮੇਟੀ ਨੂੰ, ਸਾਡੀਆਂ ਸਰਕਾਰਾਂ ਨੂੰ, ਜਿਨ੍ਹਾਂ ਦਾ ਨਿਗਾਹ ਇੱਧਰ ਹੈ ਹੀ ਨਹੀਂ। ਤੇ ਮੈਂ ਤਾਂ ਕਹੂੰਗਾ ਇਹ ਨਖਿੱਧ ਸਰਕਾਰ ਤੇ ਨਖਿੱਧ ਕਮੇਟੀ ਇਹਦੇ ਵੱਲ ਗੌਰ ਕਰੇ ਤਾਂ ਜੋ ਲੋਕਾਂ ਨੂੰ ਇਸ ਤੋਂ ਨਿਜਾਤ ਮਿਲ ਸਕੇ।
ਇਸ ਤਰ੍ਹਾਂ ਜੀ, ਇਹ ਕੂੜਾ ਜਿਹੜਾ ਬੱਸ ਸਟੈਂਡ ਤੇ ਤਾਂ ਵੈਸੇ ਹੀ ਨਹੀਂ ਚਾਹੀਦਾ ਜੀ, ਇਹ ਡੰਪ ਬਣਨਾ ਹੀ ਕੂੜੇ ਵਾਲਾ। ਇਹ ਪਬਲਿਕ ਪਲੇਸ ਹੈ ਜੀ, ਇੱਥੇ ਲੋਕਾਂ ਨੇ ਆਉਣਾ ਜਾਣਾ ਹੁੰਦਾ ਜੀ, ਕੋਈ ਪਿੰਡਾਂ ਵਾਲੀਆਂ ਸਵਾਰੀਆਂ, ਕੋਈ ਸ਼ਹਿਰ ਵਾਲੀਆਂ। ਇੱਥੇ ਤਾਂ ਸਾਫ਼ ਸਫਾਈ ਵੈਸੇ ਹੀ ਚਾਹੀਦੀ ਹੈ ਜੀ, ਸ਼ਹਿਰ ਦਾ ਮੇਨ ਪੁਆਇੰਟ ਹੁੰਦਾ ਇਹ ਬੱਸ ਸਟੈਂਡ ਜੀ, ਤੇ ਸਫਾਈ ਇੱਥੇ ਤਕਰੀਬਨ ਹੈ ਨਹੀਂ ਗੀ ਜੀ। ਸਾਰੇ ਚੱਕਿਆ ਜਾਣਾ ਚਾਹੀਦਾ ਜੀ ਡੰਪ ਇੱਥੋਂ। ਹੁਣ ਸਾਈਕਲ ਸਟੈਂਡ ਵੇਖ ਲਓ ਜੀ, 3 ਫੁੱਟ ਨੀਵਾਂ ਹੈ, ਜਦੋਂ ਮਾੜਾ ਜਿਹਾ ਮੀਂਹ ਪੈਂਦਾ ਉਦੋਂ ਹੀ ਭਰ ਜਾਂਦਾ ਪਾਣੀ ਨਾਲ। ਇਹੀ ਜਗ੍ਹਾ ਪਾਰਕਿੰਗ ਨੂੰ ਦਿੱਤੀ ਜਾਵੇ, ਲੋਕਾਂ ਨੂੰ ਨਾਲ ਤਾਂ ਵਧੀਆ ਸਹੂਲਤ ਮਿਲੇ, ਨਾਲੇ ਪਾਰਕਿੰਗ ਲੈਣ ਵਾਲਿਆਂ ਨੂੰ ਫਾਇਦਾ, ਨਾਲੇ ਕਮੇਟੀ ਦੀ ਆਮਦਨ ਦੇ ਵਿੱਚ ਵਾਧਾ ਹੋਵੇ। ਹਾਂ, ਬੱਸ ਸਟੈਂਡ ਤੇ ਸਾਰਾ ਬਾਹਰ ਆਇਆ ਤੇ ਅੰਦਰ ਤਾਂ ਕੋਈ ਸੱਟਦਾ ਹੀ ਨਹੀਂ, ਸਾਰੇ ਇੱਥੇ ਬਾਹਰ ਸੱਟ ਕੇ ਤੁਰ ਜਾਂਦੇ ਆ ਜੀ। ਇੱਕ ਵਾਰੀ ਸਫਾਈ ਕਰ ਜਾਂਦੇ ਆ, ਉਦੋਂ ਚੱਕਿਆ ਜਾਂਦਾ, ਉਦੋਂ ਬਾਅਦ ਫੇਰ ਆਈ ਹੈ ਜੀ ਇਹ। ਰਾਤ ਨੂੰ ਲੋਕ ਬਾਹਰ ਦੁਕਾਨਾਂ ਦੁਕੂਨਾਂ ਵਾਲੇ ਪਰਾਂ ਬਾਹਰਲੇ ਸਾਰੇ ਬਾਹਰ ਹੀ ਕੂੜਾ ਸੱਟ ਜਾਂਦੇ।
ਇਹ ਪਤਾ ਲੱਗਿਆ Faridkot ਦੀ ਰੈਂਕਿੰਗ ਬਹੁਤ ਡਾਊਨ ਚਲੀ ਗਈ ਹੈ ਸਫਾਈ ਦੇ ਪਿਛਲੇ ਸਾਲ ਦੇ ਮੁਕਾਬਲੇ। ਕੀ ਲੱਗਦਾ, ਅਧਿਕਾਰੀ ਸਹੀ ਕੰਮ ਨਹੀਂ ਕਰ ਰਹੇ?
ਨਹੀਂ, ਫਿਰ ਡਾਊਨ ਜਾਣੀ ਹੈ, ਜਦੋਂ ਸਫਾਈ ਨਾ ਹੋਊਗੀ ਤਾਂ ਡਾਊਨ ਹੀ ਜਾਣਾ ਜੀ ਸਾਰਾ। ਜਦ ਸਫਾਈ ਹੋਊਗੀ ਤਾਂ ਆਪੇ ਅਪ ਹੋਵੇ।
ਕਿ ਤੁਸੀਂ ਦੱਸਿਆ ਕਿ ਸਵੱਛਤਾ ਸਰਵੇਖਣ ਰੈਂਕਿੰਗ ਪਿਛਲੇ ਸਾਲ ਦੀ ਕੰਪੈਰੀਜ਼ਨ ਵਿੱਚ ਇਸ ਸਾਲ ਪਿੱਛੇ ਆਈ ਹੈ Faridkot, ਕੋਟਕਪੂਰਾ, ਜੈਤੋ ਦੀ ਵੀ। ਇਹ ਸਾਡੇ ਲਈ ਵੀ ਇੱਕ ਸਬਕ ਹੈ ਅਤੇ ਸਿੱਖਣ ਦੀ ਗੱਲ ਹੈ। ਪੂਰੀ ਰੈਂਕਿੰਗ ਤੋਂ ਆਪਾਂ ਅਭੀ ਐਕਸਪਲੋਰ ਕਰ ਰਹੇ ਹੈਗੇ ਕਿ ਕਿਸ ਪੈਰਾਮੀਟਰਸ ਤੇ ਸਾਨੂੰ ਕਮ ਮਿਲੇ ਹੈਗੇ, ਕਿਸ ਪੈਰਾਮੀਟਰਸ ਤੇ ਸਾਨੂੰ ਜ਼ਿਆਦਾ ਮਿਲੇ ਹੈਗੇ, ਕਿਉਂਕਿ ਸਵੱਛਤਾ ਸਰਵੇਖਣ ਰੈਂਕਿੰਗ ਵਿੱਚ ਕਾਫੀ ਚੀਜ਼ੇਂ ਹੁੰਦੀ ਹੈਗੀ, ਸਟਾਰਟਸ ਫਰੋਮ ਕਿ ਡੋਰ ਟੂ ਡੋਰ ਜਿਹੜੀ ਕੂੜਾ ਚੱਕਣ ਦੀ ਸਟਾਰਟ ਹੈ, ਫਿਰ ਉਸ ਸੈਗਰੀਗੇਸ਼ਨ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ, ਤੇ ਉਸ ਦਾ transportation from primary to secondary ਤੇ ਫਾਈਨਲ ਪੁਆਇੰਟਸ, ਤੇ ਕਾਫੀ ਸਾਰੇ ਇਸ਼ੂਜ਼ ਰਹਤੇ ਹੈ। ਅਸੀਂ ਦੇਖ ਰਹੇ ਕਿ ਕਿਸ ਮੇਂ ਸਾਨੂੰ ਕਮ ਮਿਲਾ ਹੈ, ਬਟ ਇਵਨ ਵਿਦਾਊਟ ਰੈਂਕਿੰਗ ਅਸੀਂ ਦੇਖਦੇ ਹੈਗੇ ਕਿ ਸ਼ਹਿਰ ਮੇਂ ਕਈ ਸਾਰੀ ਜਗ੍ਹਾ ਤੇ ਲੋੜ ਹੈ ਕਿ ਅਸੀਂ ਜ਼ਿਆਦਾ ਅੱਛੇ ਸੇ ਸਫਾਈ ਕਰੀਏ, ਸਪੈਸ਼ਲੀ ਸੈਕੰਡਰੀ ਪੁਆਇੰਟਸ ਜਿਹੜੇ ਹੈਗੇ, ਜਹਾਂ ਕੂੜਾ ਇੱਕ ਵਾਰ ਆ ਕੇ ਰੱਖਿਆ ਜਾਂਦਾ ਹੈਗਾ ਤੇ ਵਹਾਂ ਸੇ ਫਿਰ ਫਾਈਨਲ ਚੱਕਿਆ ਜਾਂਦਾ ਹੈਗਾ। ਆਪਾਂ ਕੋਸ਼ਿਸ਼ ਕਰ ਰਹੇ ਹੈ ਕਿ ਉਹ ਸੈਕੰਡਰੀ ਪੁਆਇੰਟਸ ਆਪਾਂ ਖਾਲੀ ਕਰ ਦਈਏ, ਖ਼ਤਮ ਕਰ ਦਈਏ, ਤਾਂ ਕਿ ਉਹ ਜੋ 6-7 ਸ਼ਹਿਰ ਕੇ ਪੁਆਇੰਟਸ ਹੈ ਜੋ ਜ਼ਿਆਦਾ ਗੰਦੇ ਦਿਖਦੇ ਹੈਗੇ, ਉਸ ਨੂੰ ਅਸੀਂ ਖ਼ਤਮ ਕਰਾਈਏ। ਉਸ ਲਈ ਜਿਹੜਾ ਲੋਕਲ ਗਵਰਨਮੈਂਟ ਹੈ, ਅਦਾਰਾ ਹੈਗਾ, ਉਹ ਕੁਛ ਰਿਕਸ਼ਾਜ਼ ਮੋਡੀਫਾਈ ਕਰਕੇ ਡਰਮਸ ਲਗਾ ਕੇ, ਤਾਂ ਕਿ ਉਹ ਕੂੜਾ ਵਹਾਂ ਆਏ ਹੀ ਨਹੀਂ। ਕੂੜਾ ਜਦੋਂ ਆਂਦਾ ਹੈਗਾ ਘਰਾਂ ਤੋਂ, ਤੇ ਉਹ ਡਾਇਰੈਕਟਲੀ ਵਹਾਂ ਸੇ ਵਹਾਂ ਪੇ ਰੱਖਣ ਦੀ ਬਜਾਏ सीधे ਹੀ ਟਰਸ਼ਰੀ ਪੁਆਇੰਟ ਤੇ ਚਲਾ ਜਾਏ, ਤਾਂ ਕਿ ਉਸ ਤੇ ਸ਼ਹਿਰ ਸਾਫ਼ ਹੋਊਗਾ। ਮੇਰੀ ਸਾਥ ਹੀ ਸਾਥ ਲੋਕਾਂ ਨੂੰ ਵੀ ਅਪੀਲ ਹੈਗੀ ਕਿ ਸ਼ਹਿਰ ਸਬਕਾ ਹੈ ਤੇ ਜਿਹੜਾ ਕੂੜਾ ਉਠਾਣ ਆਂਦਾ ਹੈਗਾ ਉਹਨਾਂ ਦੇ ਘਰ, ਉਹ ਜ਼ਰੂਰ ਉਸ ਨੂੰ ਦੇਣ। ਤੇ ਉਸਕੇ ਬਾਅਦ ਮੇਂ ਕਈ ਲੋਕੀ ਰੋਡ ਤੇ ਕੂੜਾ ਫੇਂਕ ਕੇ ਚਲੇ ਜਾਂਦੇ ਹੈਗੇ ਸਵੇਰੇ ਸਵੇਰੇ, ਉਹ ਅਸੀਂ ਨਾ ਕਰੀਏ ਐਂਡ ਜਿਹੜੇ ਕੂੜਾ ਚੱਕਣ ਲਈ ਕਰਮਚਾਰੀ ਹੈਗੇ, ਉਹਨਾਂ ਦਾ ਪੂਰਾ ਸਹਿਯੋਗ ਦਈਏ। ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ, ਐਵਰੀ ਵੀਕ ਅਸੀਂ ਮੀਟਿੰਗ ਕਰਦੇ ਹੈਗੇ ਅਬਾਊਟ ਜਿਹੜੇ ਪੁਆਇੰਟਸ ਹੈਗੇ ਵੀਕ, ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਸਰਵੇਖਣ ਵਿੱਚ ਆਪਾਂ ਆਪਣੀ ਰੈਂਕਿੰਗ ਆਏ ਔਰ ਉਸ ਤੋਂ ਬਹੁਤ ਪਹਿਲਾਂ ਲੋਕਾਂ ਨੂੰ ਸਾਫ਼ ਸੁਥਰਾ ਸ਼ਹਿਰ ਦਿਖੇ।
ਸਰ, ਸਾਲ 2023 ਦੇ ਵਿੱਚ ਕਿਤਨੇ ਰੈਂਕ ਤੁਸੀਂ, ਕਿਤਨਾ ਫਰਕ ਪਿਆ ਹੈ, ਡਿਫਰੈਂਟ ਕਿੰਨਾ ਆਇਆ ਇਸ ਵਾਰ?
ਲਾਸਟ ਈਅਰ ਕਹਿ ਰਹੇ ਸੀਗੇ ਕਿ ਆਪਣੀ ਰੈਂਕਿੰਗ 10th ਥੀ, ਇਸ ਈਅਰ 78th ਆਈ ਹੈ। It's a matter of concern ਕਿ ਰੈਂਕਿੰਗ ਕਾफ़ੀ ਕਮ ਆਈ ਹੈ। ਇਹ ਆਪਾਂ ਰਿਪੋਰਟ ਐਗਜ਼ਾਮਿਨ ਕਰ ਰਹੇ ਹੈਗੇ, ਡਿਟੇਲ ਮੇਂ ਅਸੀਂ ਤੁਹਾਨੂੰ ਬਾਅਦ ਮੇਂ ਦੱਸ ਸਕਦੇ ਹੈਗੇ, ਬਟ ਅਗਰ 78th ranking ਹੈ ਤੇ ਹਰ ਇੱਕ ਇਸ਼ੂ ਪੇ ਹੀ ਰੈਂਕਿੰਗ पीछे गई होनी है, क्योंकि 10th से तो 78th काफ़ी पीछे है। ਸੋ ਐਵਰੀ ਪੁਆਇੰਟ ਜਿਹੜਾ ਹੈਗਾ, door step, door to door collection, segregation, I think ਸਾਰੇ ਪੁਆਇੰਟਸ ਤੇ ਐਕਸਟਰਾ ਐਫਰਟ ਦੀ ਲੋੜ ਹੈ ਤੇ ਮੈਂ ਡਿਪਾਰਟਮੈਂਟਸ ਨਾਲ ਵੀ ਮੀਟਿੰਗ ਕਰਾਂਗਾ। ਬਟ ਰੈਂਕਿੰਗ ਚਲੋ ਨੈਕਸਟ ਸਰਵੇਖਣ ਤੋਂ ਨੈਕਸਟ ਈਅਰ ਹੋਊਗਾ, 24 ਵਿੱਚ, 25 ਵਿੱਚ, ਬਟ ਆਪਾਂ ਕੋਸ਼ਿਸ਼ ਕਰਕੇ ਆਪਣੇ ਅਗਲੇ 1-2 ਮਹੀਨਾ ਵਿੱਚ ਹੀ ਆਪਾਂ ਕੋਸ਼ਿਸ਼ ਕਰਾਂਗੇ ਕਿ ਜਹਾਂ ਜਹਾਂ ਆਪਾਂ ਪਿੱਛੇ ਆਏ ਹੈਗੇ, ਉਸ ਨੂੰ ਅੱਛਾ ਅੱਛਾ ਕਰੀਏ।
ਸਰ, ਤਿੰਨੋਂ ਸਬ ਡਿਵੀਜ਼ਨ की अलग अलग आई है, जैसे ਹੁਣ ਕੋਟਕਪੂਰਾ की काफ़ी पीछे चल गई है, 106 हो गई है।
जी, वही जैसे मैं कह रहा कि ਹਰ ਇੱਕ ਪੁਆਇੰਟ 'ਤੇ ਜ਼ੋਰ ਦੇਣੇ ਦੀ ਜ਼ਰੂਰਤ ਹੈ ਤੇ ਸਵੱਛ ਭਾਰਤ ਮਿਸ਼ਨ ਦੇ ਫੰਡਸ ਵੀ ਸਾਡੇ ਕੋਲ ਹੈਗੇ। ਅਭੀ ਸਾਰੇ ਕੇ ਸਾਰੇ ਮਿਊਨਿਸਪੈਲਿਟੀਜ਼ ਕਰੀਬ 1.25 ਕਰੋੜ ਦੇ ਸਵੱਛ ਭਾਰਤ ਮਿਸ਼ਨ ਦੇ ਅੰਦਰ ਮੇਂ ਸਾਰੇ ਉਹ ਖਰੀਦ ਰਹੇ ਹੈਗੇ, ਚਾਹੇ ਉਹ ਰੇਹੜੀ ਹੋ ਜਿਸ 'ਤੇ ਕੂੜਾ ਚੱਕਿਆ ਜਾਂਦਾ ਹੈ, ਚਾਹੇ ਕੋਈ ਮਸ਼ੀਨ ਹੋ ਸਾਫ਼ ਸਫਾਈ ਕਰਨ ਵਾਲੀ। ਤੇ ਬਹੁਤ ਜਲਦੀ ਹੀ ਇੱਕ ਮਹੀਨੇ ਦੇ ਅੰਦਰ ਅੰਦਰ ਸਾਡੇ ਕੋਲ ਸਾਰੀ ਮਸ਼ੀਨ, ਸਾਰੇ ਇਕਵਿਪਮੈਂਟਸ ਆ ਜਾਣਗੇ, ਤਾਂ ਉਸ ਤੋਂ ਵੀ ਸੁਧਾਰ ਹੁੰਦਾ ਹੈਗਾ, ਕਿਉਂਕਿ we will get all the machines। साथ ही जैतो में जो बाहर पहले से ਕਾफ़ੀ ਪ੍ਰੋਬਲਮ ਚਲੀ ਆ ਰਹੀ ਸੀ ਕਿ ਉਹਨਾਂ ਦੇ 50 ਕਰਮਚਾਰੀ ਉਹਨਾਂ ਨੇ ਰੱਖਣੇ ਸੀਗੇ ਔਨ ਕੰਟਰੈਕਟ ਬੇਸਿਸ, वो भी ਆਲਮੋਸਟ ਫਾਈਲ ਫਾਈਨਲ ਹੋ ਚੁੱਕੀ ਹੈ ਤੇ 50 ਨਏ ਕਰਮਚਾਰੀ ਆਉਣ ਤੇ वहाँ पे ਪ੍ਰੋਬਲਮ ਆ ਜਾਏਗੀ। ਕੋਟਕਪੂਰਾ ਮੇਂ ਅਸੀਂ ਸੀਵਰੇਜ ਕਲੀਨਿੰਗ ਕਰਵਾ ਰਹੇ ਹੈਗੇ ਸੁਪਰ ਸਕਸ਼ਨ ਮਸ਼ੀਨ ਰਾਹੀਂ, ਵਹੀ ਆਪਾਂ ਜੈਤੋ ਵੀ ਕਰਾਵਾਂਗੇ। ਆਰਡਰਸ ਹੋ ਚੁੱਕੇ ਹੈਗੇ, ਉਹਨਾਂ ਦੀ ਟੈਂਡਰ ਵੀ ਫਾਈਲ ਲੱਗ ਚੁੱਕੀ ਹੈ। ਤੇ ਇਹ ਸਾਰੇ ਕਰਨ ਤੋਂ ਵੀ ਹੋਪ that ਸਾਫ਼ ਸੁਥਰਾ ਸ਼ਹਿਰ ਔਰ ਦਿਖੂਗਾ ਆਉਣ ਵਾਲੇ ਸਮੇਂ ਮੇਂ। ਤੇ ਅਗਲੇ ਸਰਵੇਖਣ ਮੇਂ ਆਪਾਂ ਪੂਰਾ ਕੋਸ਼ਿਸ਼ ਕਰਾਂਗੇ ਕਿ ਆਪਣੇ ਅਗਲੇ ਇੱਕ ਸਾਲ ਅਸੀਂ ਕਰੀਏ ਮਿਹਨਤ ਤਾਂ ਕਿ ਅਗਲੀ ਰੈਂਕਿੰਗ ਆਪਣੀ ਜ਼ਰੂਰ ਅੱਛੀ ਆਏ।